ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਬਹੁਤ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਸਤਸੰਗ ਘਰ ਬੰਗਾ ਤੋਂ ਡਿਊਟੀ ਤੇ ਸ਼ਿਮਲਾ ਗਏ nawanshahr ਦੇ ਪਿੰਡ ਬਾਹੜ ਮਜਾਰਾ ਮੰਡਾਲੀ ਦੇ ਰਹਿਣ ਵਾਲੇ ਪਰਿਵਾਰ ਦੀ ਸ਼ਿਮਲਾ ਸੜਕ ਹਾਦਸੇ ਦਾ ਸ਼ਿਕਾਰ ਹੁੰਦੇ ਹੋਏ ਗੱਡੀ ਨਦੀ ਵਿੱਚ ਜਾ ਡਿੱਗਦੀ ਹੈ ਔਰ ਪ੍ਰਾਪਤ ਜਾਣਕਾਰੀ ਅਨੁਸਾਰ ਇਹ ਹਾਦਸਾ ਬਾਹੜ ਮਜਾਰਾ ਦੇ ਮੰਡਾਲੀ ਦੇ ਰਹਿਣ ਵਾਲੇ ਪਰਿਵਾਰ ਨਾਲ ਵਾਪਰਿਆ। ਜਾਣਕਾਰੀ ਅਨੁਸਾਰ ਗੁਰਮੇਲ ਲਾਲ ਉਮਰ 63 ਸਾਲ ਦੀ ਮੌਤ ਹੋ ਜਾਣ ਦੀ ਗੱਲ ਸਾਹਮਣੇ ਆਈ ਹੈ, ਜਿਹੜਾ ਸਮਾਚਾਰ ਪ੍ਰਾਪਤ ਹੋਇਆ ਅਤੇ ਇਸ ਹਾਦਸੇ ਵਿੱਚ ਵਨੀਤ ਉਮਰ 10 ਸਾਲਾਂ ਜਿਹੜਾ ਬੱਚਾ ਸੀ, ਉਸ ਦੀ ਭਾਲ ਸ਼ਿਮਲਾ ਪੁਲਿਸ ਕਰ ਰਹੀ ਹੈ ਅਤੇ ਜਾਣਕਾਰੀ ਇਹ ਵੀ ਪ੍ਰਾਪਤ ਹੋਈ ਹੈ ਕਿ ਇੱਕ ਔਰਤ ਬਲਵਿੰਦਰ ਬਿੰਦੂ ਉਮਰ 35 ਸਾਲ ਇਸ ਹਾਦਸੇ ਦੇ ਵਿੱਚ ਬਾਲ-ਬਾਲ ਉਹਨਾਂ ਦਾ ਬਚਾਅ ਹੋ ਗਿਆ। ਉਸ ਦੇ ਪੁੱਤਰ ਵਨੀਤ ਦੀ ਭਾਲ ਸ਼ਿਮਲਾ ਪੁਲਿਸ ਅਤੇ ਆਰਮੀ ਦੇ ਵੱਲੋਂ ਕੀਤੀ ਜਾ ਰਹੀ ਹੈ। ਇਸ ਮੌਕੇ ਗੱਲਬਾਤ ਦੌਰਾਨ ਬਾਹੜ ਮਜਾਰਾ ਦੇ ਸਰਪੰਚ ਦੇ ਪਤੀ ਨੇ ਦੱਸਿਆ ਕਿ ਇਸ ਹਾਦਸੇ ਦੀ ਖਬਰ ਸੁਣਨ ਤੋਂ ਬਾਅਦ ਪਿੰਡ ਦੇ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ ਅਤੇ ਉਹਨਾਂ ਨੇ ਦੱਸਿਆ ਕਿ ਇਹ ਪਰਿਵਾਰ ਸਤਸੰਗੀ ਪਰਿਵਾਰ ਹੈ, ਜੋ ਕਿ ਸਤਸੰਗ ਕਰਨ ਲਈ ਸ਼ਿਮਲਾ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਸੜਕ ਹਾਦਸੇ ਦੌਰਾਨ ਇਹ ਸਾਰਾ ਭਾਣਾ ਵਾਪਰ ਗਿਆ। ਉਹਨਾਂ ਨੇ ਪ੍ਰਸ਼ਾਸਨ ਅੱਗੇ ਅਪੀਲ ਕੀਤੀ ਹੈ ਕਿ ਇਹਨਾਂ ਪਰਿਵਾਰਾਂ ਦੀ ਮਾਲੀ ਮਦਦ ਕੀਤੀ ਜਾਵੇ ਅਤੇ ਜਿਹੜਾ ਬੱਚਾ ਇਸ ਹਾਦਸੇ ਦੌਰਾਨ ਨਦੀ ਵਿੱਚ ਵਹਿ ਗਿਆ, ਉਸ ਦੀ ਭਾਲ ਕੀਤੀ ਜਾਵੇ। ਦਿਖਾਉਂਦੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਹਾਂਜੀ, ਤੁਹਾਡੇ ਪਿੰਡ ਦੇ ਵਿੱਚ ਬਹੁਤ ਹੀ ਭਾਣਾ ਬੀਤਿਆ ਆ। ਇੱਕ ਛੋਟਾ ਜਿਹੜਾ ਵਿਅਕਤੀ, ਨੌਜਵਾਨ ਕਹਿ ਸਕਦੇ ਆਪਾਂ, ਬੱਚਾ ਕਹਿ ਸਕਦੇ ਆ, ਉਹ ਲੱਭ ਨਹੀਂ ਰਿਹਾ। ਸ਼ਿਮਲਾ ਗਏ ਸੀਗੇ ਉਹ ਸਤਸੰਗ ਕਰਨ ਲਈ ਤੇ ਇੱਕ ਤੁਹਾਡੇ ਮੰਡਾਲੀ ਪਿੰਡ ਦੇ ਵਿੱਚ ਵਾਕਿਆ ਗੁਜ਼ਰਿਆ। ਕੀ ਕਹਿਣਾ ਚਾਹੁੰਦੇ ਹੋ ਜੀ?
ਇਹਦੇ ਬਾਰੇ ਕੀ ਕਹਿ ਸਕਦੇ ਜੀ, ਹੁਣ ਪ੍ਰਮਾਤਮਾ ਦੇ ਕੋਈ ਜਾਚ ਚਿੱਤਰੀ ਸੀ ਇੱਧਰ ਹੋਏ ਨਾ। ਉਹ ਗਏ ਸੀ ਆਪਣੇ ਸਤਸੰਗ ਦੇ ਡਿਊਟੀ ਲੱਗਦੀ ਨਾ ਹਫ਼ਤੇ ਹਫ਼ਤੇ ਬਾਅਦ, ਜਿੱਦਾਂ ਵੱਖਰੇ ਵੱਖਰੇ ਸੈਂਟਰਾਂ ਦੀ, ਉਹ ਗਏ ਸੀ ਇੱਥੇ ਤੇ ਇਹ ਜਾਂਦਿਆਂ ਨੂੰ ਉਹਨਾਂ ਹਾਦਸਾ ਹੋ ਗਿਆ ਜੀ।
ਤੇ
ਕਿੰਨੇ ਜਾਣੇ ਸੀ ਇੱਥੇ ਜਿਹੜੇ ਗਏ ਜੀ ਟੋਟਲ, ਕੁਛ ਪਤਾ ਤੁਹਾਨੂੰ?
ਇੱਥੋਂ ਤਕਰੀਬਨ 4 ਕੁ ਸਾਲ ਤੋਂ ਦੱਸਦੇ ਜੀ, ਚਾਰ ਜਣੇ ਦੱਸਦੇ ਆ, ਬਾਕੀ ਪਤਾ ਕੁਛ ਕਹਿ ਨਹੀਂ ਸਕਦੇ ਵੱਧ ਘੱਟ।
ਤੁਹਾਡੇ ਪਿੰਡ ਦੇ ਕਿੰਨੇ ਸੀ ਇੱਥੇ?
ਸਾਡੇ ਪਿੰਡ ਦੇ ਦੋ ਸੀ।
ਤੇ ਕੌਣ ਕੌਣ ਸੀ ਉਹ?
ਉਹ ਲੇਡੀਜ਼ ਤੇ ਉਹਦਾ ਬੇਟਾ।
ਲੇਡੀਜ਼ ਦਾ ਕੀ ਨਾਂ ਸੀ? ਕਹਿੰਦੇ ਉਹਦਾ ਬਚਾਅ ਹੋ ਗਿਆ, ਪਤਾ ਲੱਗਿਆ।
ਹਾਂਜੀ, ਬਲਵਿੰਦਰ ਕੌਰ ਜੀ।
ਤੇ ਉਹਦੇ ਬੇਟਾ ਪਤਾ ਲੱਗਿਆ, ਬੇਟਾ ਮਿਲਿਆ ਜਾਂ ਨਹੀਂ ਮਿਲਿਆ?
ਬੇਟਾ ਦਾ ਨਹੀਂ ਕੋਈ ਪਤਾ ਲੱਗਾ ਜੀ ਇਹਨਾਂ ਦਾ।
ਬੇਟੇ ਦਾ ਨਾਂ ਕੀ ਸੀਗਾ ਜੀ?
ਨਤੀਸ਼ ਦਰੋਜ ਮਨੀਤ, ਮਨੀਤ।
ਮਨੀਤ।
ਕੋਈ ਇਦਾਂ ਤੁਹਾਨੂੰ ਉੱਥੋਂ ਕੋਈ ਜਾਣਕਾਰੀ ਵੀ ਹਾਦਸਾ ਕਿਵੇਂ ਹੋਇਆ, ਪੁਲ ਡਿੱਗ ਪਿਆ ਜਾਂ ਕੁਛ ਉੱਥੋਂ
ਕੋਈ ਕੋਈ ਜਾਣਕਾਰੀ ਨਹੀਂ ਸਾਨੂੰ ਜੀ।
ਨਹੀਂ, ਇਹਦੇ ਬਾਰੇ ਸਾਨੂੰ ਕੁਛ ਨਹੀਂ ਪਤਾ ਹੈ।
ਕਿਉਂ
ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ ਜੀ ਕਾਫੀ।
ਹਾਂਜੀ ਹਾਂਜੀ।
ਤੇ ਸਰਪੰਚ ਸਾਹਿਬ, ਕੀ ਅਪੀਲ ਕਰਨਾ ਚਾਹੁੰਦੇ ਹੋ ਜਨਤਾ ਨੂੰ, ਜਿਹੜੇ ਚਲੋ ਇਹ ਕਿਤੇ ਨਾ ਕਿਤੇ ਕਹਿ ਸਕਦੇ ਆ ਕਿ ਪਰਮਾਤਮਾ ਨੇ ਲਿਖਿਆ ਸੀਗਾ, ਕਈ ਉੱਥੇ ਘੁੰਮਣ ਫਿਰਨ ਜਾਂਦੇ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਘੁੰਮਣ ਫਿਰਨ ਲਈ ਜਾਂਦੇ ਇਸ ਟਾਈਮ ਤੇ ਜਾਣਾ ਨਹੀਂ ਚਾਹੀਦਾ, ਬਰਸਾਤ ਦੇ ਟਾਈਮ ਤੇ ਜਾਣਾ ਨਹੀਂ ਚਾਹੀਦਾ ਉਹਨਾਂ ਨੂੰ ਜੀ।
ਬਰਸਾਤ ਦੇ ਦਿਨਾਂ
ਇਹਨਾਂ ਦਿਨਾਂ 'ਚ ਤਾਂ ਜਾਣਾ ਨਹੀਂ ਚਾਹੀਦਾ ਹੈਗਾ, ਕਿਉਂਕਿ ਵਾਰ-ਵਾਰ ਕਹਿ ਰਹੇ ਹੋ ਹਨਾ, ਇਸ ਕਰਕੇ ਬਿਲਕੁਲ ਨਹੀਂ ਜਾਣਾ।
ਹਾਂਜੀ, ਬਰਸਾਤ ਵਿੱਚ ਨਹੀਂ ਜਾਣਾ ਚਾਹੀਦਾ ਘੁੰਮਣ ਫਿਰਨ। ਚਲੋ ਇਹ ਤਾਂ ਸਤਸੰਗ।
ਅੱਛਾ, ਸਰਪੰਚ ਸਾਹਿਬ, ਇੱਕ ਹੋਰ ਦੱਸੋ ਤੁਸੀਂ ਵੀ ਲੋਕਾਂ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਕੀ ਕਹਿ ਸਕਦੇ ਜੀ ਹੁਣ ਅਸੀਂ?
ਉਹਨਾਂ ਦੀ ਕੋਈ ਸਹਾਇਤਾ ਤਾਂ ਹੁਣ ਬਾਕੀ ਪਤਾ ਹੀ ਕੋਈ ਨਹੀਂ, ਉਹਨਾਂ ਦਾ ਇਲਾਜ ਜਿਹੜਾ ਚੱਲਦਾ ਉਹਨਾਂ ਦਾ।
ਤੁਸੀਂ ਮੰਗ ਕਰਦੇ ਹੋ ਕਿ ਜਿਹੜਾ ਬੇਟਾ ਉਹਨਾਂ ਤੋਂ ਨਹੀਂ ਮਿਲਿਆ, ਉਹਦੀ ਜਲਦੀ ਭਾਲ ਕੀਤੀ ਜਾਵੇ?
ਹਾਂਜੀ, ਹਾਂਜੀ, ਜਲਦੀ ਭਾਲ ਕੀਤੀ ਜਾਵੇ ਤੇ ਕਹਿ ਰਹੇ।